ਬੜੀ ਮੁਸ਼ਕਿਲ ਨਾਲ ਅਸੀਂ ਅਮਨ ਸ਼ਾਂਤੀ ਪੰਜਾਬ ਦੀ ਭੰਗ ਕੀਤੀ।
ਸੁਖਬੀਰ ਬਾਦਲ ਦੀ ਫਿਰ ਤਿਲਕੀ ਜ਼ੁਬਾਨ।
ਬੜੀ ਮੁਸ਼ਕਿਲ ਨਾਲ ਅਸੀਂ ਅਮਨ ਸ਼ਾਂਤੀ ਪੰਜਾਬ ਦੀ ਭੰਗ ਕੀਤੀ।
ਜੀ ਹਾਂ, ਡਿਪਟੀ ਸੀਐਮ ਸੁਖਬੀਰ ਬਾਦਲ ਦੀ ਜ਼ੁਬਾਨ ਤਿਲਕਣ ਦਾ ਸਿਲਸਿਲਾ ਜਾਰੀ ਹੈ। ਇਸ ਵਾਰ ਵਾਰੀ ਪੰਜਾਬ ਦੀ ਅਮਨ ਸ਼ਾਂਤੀ ਦੀ ਸੀ, ਜਿਸ ਦਾ ਜ਼ਿਕਰ ਅਕਸਰ ਸੀਐਮ ਬਾਦਲ ਤੇ ਡਿਪਟੀ ਸੀਐਮ ਕਰਦੇ ਰਹਿੰਦੇ ਨੇ।
ਬੜੀ ਮੁਸ਼ਕਿਲ ਨਾਲ ਅਸੀਂ ਅਮਨ ਸ਼ਾਂਤੀ ਪੰਜਾਬ ਦੀ ਭੰਗ ਕੀਤੀ।
ਸੁਖਬੀਰ ਬਾਦਲ ਬਰਨਾਲਾ ਦੇ ਵਿੱਚ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਇਸ ਦੌਰਾਨ ਪੰਜਾਬ ਦੀ ਅਮਨ ਸ਼ਾਂਤੀ ਨੂੰ ਲੈ ਕੇ ਉਹ ਕੀ ਬੋਲ ਗਏ, ਤੁਸੀਂ ਵੀ ਸੁਣੋ।
ਬੜੀ ਮੁਸ਼ਕਿਲ ਨਾਲ ਅਸੀਂ ਅਮਨ ਸ਼ਾਂਤੀ ਪੰਜਾਬ ਦੀ ਭੰਗ ਕੀਤੀ, ਅਬ ਅਮਨ ਸ਼ਾਂਤੀ ਪੰਜਾਬ ਦੀ ਰੱਖੀ ਹੈ। ਬੜੀ ਮੁਸ਼ਕਿਲ ਨਾਲ ਅਸੀਂ ਉਹ ਤਾਕਤਾਂ ਨੂੰ ਦਬਾ ਕੇ ਰੱਖਿਆ।
ਇਹ ਪਹਿਲੀ ਵਾਰ ਨਹੀਂ ਹੋਇਆ ਕਿ ਡਿਪਟੀ ਸੀਐਮ ਬੋਲਣ ਦੇ ਵਿੱਚ ਗਲਤੀ ਕਰ ਗਏ ਹੋਣ। ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਕਈ ਵਾਰ ਉਹਨਾਂ ਦੀ ਜ਼ੁਬਾਨ ਤਿਲਕ ਚੁੱਕੀ ਹੈ।
ਸਾਡੀ ਸੋਚ ਹੈ ਤੇ ਮੈਂ ਤੁਹਾਨੂੰ ਗੱਲ ਦੱਸਾਂ, ਮੇਰਾ ਸੁਪਨਾ ਹੈ, ਮੇਰਾ ਸੁਪਨਾ ਇੱਕੋ ਇੱਕ ਹੈ ਕਿ ਮੈਂ ਅੰਮ੍ਰਿਤਸਰ ਨੂੰ ਸਭ ਤੋਂ ਖੂਬਸੂਰਤ ਸ਼ਹਿਰ ਪੂਰੇ ਹਿੰਦੂ ਪੂਰੇ ਹਿੰਦੁਸਤਾਨ 'ਚ ਬਣਾਉਣਾ, ਪੂਰੇ ਹਿੰਦੁਸਤਾਨ ਤੇ ਦੁਨੀਆ 'ਚ।
ਅਸੀਂ ਤੇ ਦੂਜੇ ਕਰ ਨਹੀਂ ਸਕਦੇ। ਜਿਹੜੀ ਵੱਡੀ ਗੱਲ ਮੈਂ ਤੁਹਾਨੂੰ ਦੱਸਾਂ, ਸਭ ਤੋਂ ਮਾੜੀ ਪਾਰਟੀ ਤਿੰਨਾਂ ਚੋਂ ਅਕਾਲੀ ਦਲ, ਆਪਣੇ ਕਾਂਗਰਸ ਤੋਂ ਦੇ ਇਹਦੇ ਤੋਂ।